ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਅਯੁਧਿਆ ਰਾਮ ਮੰਦਰ ਜਾਣ ਲਈ ਸਪੈਸ਼ਲ ਟ੍ਰੇਨ ਰਵਾਨਾ ਕੀਤੀ ਗਈ। ਇਸ ਮੌਕੇ ਸ਼ਰਧਾਲੂਆਂ ਨੇ ਕਿਹਾ ਕਿ ਅਸੀਂ ਰਾਮ ਮੰਦਰ ਜਾ ਰਹੇ ਹਾਂ, ਅਸੀਂ ਬਹੁਤ ਹੀ ਵਡਭਾਗੀ ਹਾਂ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ।
ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ।
ਅੱਜ ਇਹ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਅਯੁੱਧਿਆ ਵਿਖੇ ਜਾ ਰਹੀ ਹੈ। ਅੱਜ ਸਾਰੇ ਰਾਮ ਭਗਤ ਇੱਥੋਂ ਅਸੀਂ ਧੰਨਵਾਦੀ ਹਾਂ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ, ਰੇਲਵੇ ਮਿਨਿਸਟਰ ਜੀ ਦੇ ਤੇ ਸੁਨੀਲ ਜਾਖੜ ਜੀ ਦੇ। ਅਸੀਂ ਬੇਨਤੀ ਕੀਤੀ ਸੀ ਉਹਨਾਂ ਨੂੰ, ਤਿੰਨ ਟ੍ਰੇਨਾਂ ਸਾਨੂੰ ਅੰਮ੍ਰਿਤਸਰ ਦੇ ਨਿਵਾਸੀਆਂ ਵਾਸਤੇ, ਭਗਤਾਂ ਵਾਸਤੇ ਦਿੱਤੀਆਂ। ਅੱਜ 2:25 ਮਿੰਟ ਤੇ ਟ੍ਰੇਨ ਜਾਏਗੀ, ਕੱਲ੍ਹ 11 ਵਜੇ ਅਯੁੱਧਿਆ ਵਿਖੇ ਪਹੁੰਚੇਗੀ ਔਰ ਕੱਲ੍ਹ ਦਰਸ਼ਨ ਕਰਕੇ ਅਗਲੇ ਦਿਨ ਸਵੇਰੇ 6:25 ਤੇ ਉੱਥੋਂ ਚੱਲੇਗੀ ਤੇ ਅੱਧੀ ਰਾਤ ਨੂੰ ਆਪਾਂ ਇੱਥੇ ਪਹੁੰਚ ਜਾਏਗੀ। ਬਹੁਤ ਬਹੁਤ ਧੰਨਵਾਦ।
ਅੱਜ ਦਾ ਟ੍ਰੇਨ ਬਾਰੇ ਦੱਸ ਦਿਓ ਪਹਿਲਾਂ ਜੀ, ਕੀ ਹੋਇਆ?
495 ਸਾਲ ਦੇ ਇੰਤਜ਼ਾਰ ਤੋਂ ਬਾਅਦ ਜੋ ਬਾਬਰੀ ਮਸਜਿਦ ਨੂੰ ਬਣਾਇਆ ਗਿਆ ਸੀ, ਮੰਦਰ ਨੂੰ ਢਾਹ ਕੇ, ਔਰ ਮੋਦੀ ਸਾਹਿਬ ਨੇ ਬਹੁਤ ਤਰੀਕੇ ਦੇ ਨਾਲ, ਬੜੇ ਇਤਮੀਨਾਨ ਦੇ ਨਾਲ, ਬਗੈਰ ਕਿਸੇ ਵਿਰੋਧ ਤੋਂ, ਬਗੈਰ ਕਿਸੇ ਜਿਹੜਾ ਉਹ ਪ੍ਰਤਿਸ਼ਠਾ ਤੋਂ ਕਿਸੇ ਇੰਨਾ ਜ਼ਬਰਦਸਤ ਮੰਦਰ ਦਾ ਫੈਸਲਾ ਕੀਤਾ ਹੈ ਔਰ ਇਸ ਮੰਦਰ ਨੂੰ ਬਣਾਇਆ ਹੈ। ਅੱਜ ਪੂਰਾ ਦੇਸ਼ ਰਾਮ ਰਾਮ ਦੇ ਰੰਗ ਵਿੱਚ ਰੰਗਿਆ ਗਿਆ ਹੈ। ਅੰਮ੍ਰਿਤਸਰ ਤੋਂ ਇਹ ਟ੍ਰੇਨ ਅਯੋਧਿਆ ਜਾ ਰਹੀ ਹੈ। ਬਹੁਤ ਜ਼ਿਆਦਾ ਲੋਕਾਂ ਵਿੱਚ ਉਤਸ਼ਾਹ ਹੈ ਔਰ ਲੋਕ ਬੜੇ ਭਾਰੀ ਗਿਣਤੀ ਵਿੱਚ ਮੱਥਾ ਟੇਕਣ ਉੱਥੇ ਜਾ ਰਹੇ ਆ।
ਕਿੰਨੇ ਲੋਕ ਟੋਟਲ ਹੈਗੇ ਜੀ ਜਿਹੜੇ?
1340 ਜਿਹੜੇ ਨੇ ਉਹਦੀਆਂ ਸੀਟਾਂ ਨੇ, 1340 ਲੋਕ ਜਾ ਰਹੇ ਨੇ ਇਸ ਟ੍ਰੇਨ 'ਚ, ਲੇਕਿਨ ਅੰਮ੍ਰਿਤਸਰ ਤੋਂ ਬਹੁਤ ਡਿਮਾਂਡ ਹੈ, ਅਜੇ ਵੀ ਤਿੰਨ ਟ੍ਰੇਨ ਦੀ ਹੋਰ ਡਿਮਾਂਡ ਹੈ।
ਪ੍ਰਭੂ ਰਾਮ ਜੀ ਦੇ ਲੱਲਾ ਜੀ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਇਤਿਹਾਸਿਕ ਮੰਦਰ ਸਾਡੇ ਸਤਿਕਾਰਯੋਗ, ਸਾਡੇ ਤਪਸਵੀ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ ਦੇ ਵਿੱਚ ਉੱਥੇ ਬਣਿਆ ਵਾ। ਤਾਂ ਅੱਜ ਪੂਰੇ ਅੰਮ੍ਰਿਤਸਰ ਦੇ ਵਿੱਚੋਂ ਲਗਾਤਾਰ ਕਾਫੀ ਦੇਰ ਤੋਂ ਇਹ ਮੇਰਾ ਖਿਆਲ ਚੌਥੀ ਪੰਜਵੀਂ ਟ੍ਰੇਨ ਆ ਜਿਹੜੀ ਲਗਾਤਾਰ ਚੱਲ ਰਹੀ ਆ ਔਰ ਇੱਕ ਟ੍ਰੇਨ ਹੁਣ 6 ਤਰੀਕ ਨੂੰ ਫੇਰ ਜਾਏਗੀ ਔਰ ਇਹ ਲੜੀ ਟੁੱਟ ਨਹੀਂ ਰਹੀ, ਕਿਉਂਕਿ ਲੋਕਾਂ ਦਾ ਇੰਨਾ ਉਤਸ਼ਾਹ ਵਾ ਉਸ ਮੰਦਰ ਨੂੰ ਦੇਖਣ ਲਈ। ਤਾਂ ਇਹ ਅੱਜ ਤੁਹਾਡੇ ਸਾਹਮਣੇ ਆ ਜੋ ਹਰ ਹਰ ਮਹਾਦੇਵ ਦੇ ਜੈਕਾਰੇ ਲੱਗ ਰਹੇ ਆ, ਜੈ ਸ਼੍ਰੀ ਰਾਮ ਦਾ ਜੈਕਾਰਾ ਹੋ ਰਿਹਾ, ਜੈਘੋਸ਼ ਹੋ ਰਿਹਾ ਵਾ। ਇਹ ਅਸੀਂ ਅੱਜ ਰੈੱਡ ਕਾਰਪੇਟ ਦੇ ਉੱਤੇ ਰੇਲਵੇ ਸਟੇਸ਼ਨ ਆ, ਤੇ ਤੁਸੀਂ ਇਹ ਦੇਖੋ ਕਿ ਲੋਕਾਂ ਨੂੰ ਕਿੰਨਾ ਉਤਸ਼ਾਹ ਵਾ ਕਿ ਰਾਮ ਜੀ ਨੂੰ ਜਿਹੜਾ ਬਾਬਰੀ ਮਸਜਿਦ ਦਾ ਜਿਹੜਾ 500 ਸਾਲ ਦਾ ਇਤਿਹਾਸ ਢਾਹ ਕੇ ਪ੍ਰਭੂ ਨੇ ਸਾਡੇ ਉੱਤੇ ਐਡਾ ਵੱਡਾ ਸਾਡੇ ਉੱਪਰ ਇੱਕ ਬਲੈਸਿੰਗ ਦਿੱਤੀ ਹੈ ਕਿ ਜਿਨ੍ਹਾਂ ਨੂੰ ਇਹ ਸਾਰੇ ਜਣੇ ਲੋਕ ਇਹ ਬਲੈਸਿੰਗਸ ਲੈਣ ਜਾ ਰਹੇ ਆ, ਰਾਮਮय ਹੋਣ ਜਾ ਰਹੇ ਆ। ਔਰ ਅੱਜ ਦੇ ਡੇਟ ਦੇ ਵਿੱਚ ਦੇਸ਼ ਰਾਮਮय ਹੋ ਚੁੱਕਾ ਵਾ। ਔਰ ਇਹਦਾ ਪੂਰੀ ਜਿਹੜੀ ਮੈਂ ਇਹਦਾ ਜਿਹੜਾ ਉਹਨਾਂ ਨੂੰ ਦਵਾਂਗਾ, ਸ਼੍ਰੇਅ ਦਵਾਂਗਾ, ਇਹ ਦੇਸ਼ ਦੇ ਪ੍ਰਧਾਨ ਮੰਤਰੀ, ਤਪਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਨੂੰ ਦਵਾਂਗਾ, ਜਿਨ੍ਹਾਂ ਦੇ ਉਤਸ਼ਾਹ ਨਾਲ ਇਹ ਲਗਾਤਾਰ ਕੜੀ ਚੱਲ ਰਹੀ ਆ। ਔਰ ਮੈਂ ਆਸ਼ਾ ਕਰਦਾ ਵਾਂ ਕਿ ਇਸ ਤਰ੍ਹਾਂ ਦੀ ਜਿਹੜੀ ਲੜੀ ਆ, ਇਹ ਲਗਾਤਾਰ ਸਾਨੂੰ ਅੰਮ੍ਰਿਤਸਰ ਨੂੰ, ਪੰਜਾਬ ਨੂੰ ਟ੍ਰੇਨਾਂ ਮਿਲਦੀਆਂ ਰਹਿਣ ਔਰ ਇਹ ਟ੍ਰੇਨਾਂ ਹੋਰ ਜੈਘੋਸ਼ ਕਰਦੇ ਕਰਦੇ, ਨਾਅਰੇ ਲਗਾਉਂਦੇ ਲਗਾਉਂਦੇ ਜੈ ਸ਼੍ਰੀ ਰਾਮ ਦੇ ਅਸੀਂ ਉੱਥੇ ਜਾਂਦੇ ਰਹੀਏ ਔਰ ਇੱਦਾਂ ਲੋਕਾਂ ਨੂੰ ਭੇਜਦੇ ਰਹੀਏ। ਅੱਜ ਅਸੀਂ ਰੇਲਵੇ ਸਟੇਸ਼ਨ ਤੇ ਖੜ੍ਹੇ ਹੋਏ ਹਾਂ। ਸਿਰਫ ਔਰ ਸਿਰਫ ਅੱਜ ਇਹ ਜਿਹੜੀ ਘੜੀ ਖੁਸ਼ੀ ਦੀ ਘੜੀ ਹੈ ਨਾ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਅੱਛੀ ਸੋਚ ਦੀ ਨਿਸ਼ਾਨੀ ਆ, ਅੱਛੀ ਨਿਸ਼ਾਨੀ ਆ। ਔਰ ਇਹ ਜੈ ਸ਼੍ਰੀ ਰਾਮ ਦਾ ਜੈਘੋਸ਼ ਜਿਹੜਾ ਇਹ ਲਗਾਤਾਰ ਲੱਗਦਾ ਰਹੇਗਾ ਔਰ ਦੇਸ਼ ਰਾਮਮय ਹੁੰਦਾ ਜਾਏਗਾ। ਔਰ ਲਗਾਤਾਰ ਐਸਾ ਪ੍ਰਧਾਨ ਮੰਤਰੀ ਜੁਗਾਂ ਜੁਗਾਂ ਤੋਂ ਕਿਤੇ ਮਿਲਦਾ ਵਾ। ਮੈਂ ਉਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿਲ ਤੋਂ ਸਲੂਟ ਕਰਦਾ ਵਾਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਲਗਾਤਾਰ ਇਸ ਤਰ੍ਹਾਂ ਦੇ ਕਰਮ ਕਰਦੇ ਰਹਿਣ ਔਰ ਸਾਨੂੰ ਰਾਮਮय ਭਗਤੀ ਦੇ ਵਿੱਚ ਲੈ ਜਾਂਦੇ ਰਹਿਣ। ਜੈ ਸ਼੍ਰੀ ਰਾਮ।
जय श्री राम सबको। आज आस्था ट्रेन जो कि पहली अयोध्या से अमृतसर के लिए रवाना हो रही है, जिसके लिए हम नरेंद्र मोदी जी के बहुत बहुत धन्यवादी हैं, क्योंकि 500 ਸਾਲ ਦੀ ਤਪੱਸਿਆ ਤੋਂ ਬਾਅਦ, 500 ਸਾਲਾਂ ਤੋਂ ਬਾਅਦ ਸਾਨੂੰ ਇਹ ਅਵਸਰ ਮਿਲਿਆ ਕਿ ਰਾਮ ਲੱਲਾ ਦੇ ਦਰਸ਼ਨ ਕਰਨ। ਅੱਜ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਦੀ ਸਾਰੀ ਰਾਮ ਭਗਤ ਜਾ ਰਹੇ ਨੇ। ਇਹਦੇ ਲਈ ਅਸੀਂ ਸਾਰੇ ਨਰਿੰਦਰ ਮੋਦੀ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਅਵਸਰ ਪ੍ਰਦਾਨ ਕੀਤਾ ਤੇ ਇਹ ਟ੍ਰੇਨ ਭੇਜੀ ਅੰਮ੍ਰਿਤਸਰ ਲਈ ਸਪੈਸ਼ਲ। ਇੱਕ ਤੇ ਇਹ ਟ੍ਰੇਨ 28 ਤਰੀਕ ਨੂੰ ਚੱਲੀ ਹੈ, ਦੂਜੀ ਟ੍ਰੇਨ 6 ਤਰੀਕ ਨੂੰ ਜਾਏਗੀ, ਜਿਹਦੇ ਲਈ ਰਾਮ ਭਗਤਾਂ 'ਚ ਬਹੁਤ ਹਰਸ਼ ਤੇ ਉਲਾਸ ਹੈ, ਕਿਉਂਕਿ ਉਹਨਾਂ ਨੂੰ ਰਾਮ ਜੀ ਦੇ ਲੱਲਾ ਦੇ ਦਰਸ਼ਨ ਕਰਨ ਦਾ ਸੁਭਾਗਿਆ ਮਿਲ ਰਿਹਾ ਹੈ।
ਖਾਣ ਪੀਣ ਦੀ ਸੁਵਿਧਾ ਦਾ ਕੀ ਪ੍ਰਬੰਧ ਹੈ ਜੀ?
ਜੀ, ਖਾਣ ਪੀਣ ਦੀ ਪੂਰੀ ਪੂਰੀ ਸੁਵਿਧਾ ਹੈ। ਟ੍ਰੇਨ 'ਚ ਬਹਿੰਦਿਆਂ ਸਾਰ ਹੀ ਸਭ ਨੂੰ ਉਹਨਾਂ ਦਾ ਖਾਣਾ, ਈਵਨ ਬਲੈਂਕਟ, ਚੱਦਰ ਵਗੈਰਾ ਸਭ ਕੁਝ ਦਿੱਤਾ ਜਾਏਗਾ ਔਰ ਜਗ੍ਹਾ ਜਗ੍ਹਾ ਤੇ ਖਾਣਾ ਪ੍ਰੋਪਰ ਟਾਈਮ ਤੇ ਮਿਲ ਜਾਏਗਾ।
ਕਿੰਨੇ ਕੁ ਯਾਤਰੀ ਚੱਲੇ ਜੀ?
ਜੀ, 1300 ਦੇ ਲਗਭਗ ਯਾਤਰੀ ਜਾ ਰਹੇ ਨੇ ਔਰ ਸਾਰੇ ਯਾਤਰੀ ਬਹੁਤ ਹੀ ਖੁਸ਼ ਨੇ ਔਰ ਸਾਰੇ ਰਾਮ ਲੱਲਾ ਨੂੰ ਮਿਲਣ ਲਈ ਤਰਸਦੇ ਪਏ ਸੀ, ਉਹਨਾਂ ਦੀ ਖੁਸ਼ੀ ਅੱਜ ਨਰਿੰਦਰ ਮੋਦੀ ਜੀ ਨੇ ਪੂਰੀ ਕੀਤੀ।